Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤਾਂ ਅੱਜ ਆਪਾਂ ਜਾ ਰਹੇ ਹਾਂ ਕਿਤੇ ਬਾਹਰ। ਬਾਹਰ ਕਾਹਦੇ ਵਾਸਤੇ ਜਾ ਰਹੇ ਆ, ਤਾਂ ਅਸੀਂ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਕਾਹਦੇ ਵਾਸਤੇ ਅਸੀਂ ਬਾਹਰ ਜਾ ਰਹੇ ਆ। ਤਾਂ ਵੀਡੀਓ 'ਚ ਐਂਡ ਤੱਕ ਬਣੇ ਰਹੋ, ਤੁਹਾਨੂੰ ਇੰਟਰਸਟਿੰਗ ਇੰਟਰਸਟਿੰਗ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਆਹ ਦੇਖੋ, ਆਪਾਂ ਜਾਣ ਲੱਗੇ ਆ ਕਿਤੇ, ਤੁਹਾਨੂੰ ਦਿਖਾਵਾਂਗੇ ਕਿੱਥੇ ਜਾ ਰਹੇ ਨੇ। ਆਹ ਦੇਖੋ ਮੇਰੇ ਹਸਬੈਂਡ।
ਆਪਾਂ ਚੱਲਾਂਗੇ ਵਿੱਚੋਂ ਵਿੱਚ ਹੀ, ਵਿੱਚੋਂ ਵਿੱਚ ਚੱਲਾਂਗੇ।
ਹੈਂ? ਆਹ ਦੇਖੋ, ਆਹ ਸੌਰੀ।
ਹਟ ਜਾ ਰੇ,
ਹੂੰ
ਬਸ
ਆਹ ਦੇਖੋ,
ਰੋਕ ਦੇ।
ਆਹ ਦੇਖੋ, ਅਸੀਂ ਜਾ ਰਹੇ ਸੀ, ਰਸਤੇ 'ਚ ਇੰਨੀ ਧੁੱਪ ਸੀਗੀ ਤਾਂ ਅਸੀਂ ਰੁਕ ਗਏ। ਆਹ ਦੇਖੋ, ਸਾਡੇ ਇੱਥੇ ਨਹਿਰ ਚੱਲਦੀ ਪਈ ਆ, ਦੇਖੋ ਕਿੰਨੀ ਭਰੀ ਪਈ ਆ। ਤੇ ਆਹ ਦੇਖੋ, ਇੱਥੇ ਮਤਲਬ ਇੰਨੇ ਵਧੀਆ ਹੈ ਨਾ, ਇੱਥੇ ਪੇੜ ਪੂੜ ਸਾਰੇ ਲੱਗੇ ਹੋਏ ਆ। ਆਹ ਦੇਖੋ, ਇੰਨੇ ਵਧੀਆ ਪੇੜ ਪੂੜ ਲੱਗੇ ਹੋਏ ਆ ਸਾਰੇ ਇੱਧਰ। ਅੱਗੇ ਦੇਖੋ ਕਿੰਨੀ ਵਧੀਆ ਹੈ, ਫਸਟ ਕਲਾਸ ਹੈ। ਆਹ ਦੇਖੋ, ਤੇ ਮੇਰੇ ਹਸਬੈਂਡ ਆ ਖੜੇ ਹੋਏ ਆ। ਆਹ ਦੇਖੋ ਕੀ ਕਰੀ ਜਾਂਦੇ ਆ।
ਨਹਿਰ 'ਚ ਪਾਣੀ ਦੇ ਲਾ ਕਿੰਨਾ ਭੈਣ
ਹਾਂ, ਨਹਿਰ 'ਚ ਪਾਣੀ ਦੇਖੋ ਕਿੰਨਾ ਹੈ, ਬਹੁਤ ਭਰੀ ਹੋਈ ਹੈ ਸਾਡੀ ਨਹਿਰ ਇੱਥੇ, ਗਿੱਲਾਂ ਵਾਲੀ ਨਹਿਰ ਭਰੀ ਹੋਈ ਹੈ ਸਾਰੀ। ਆਹ ਦੇਖੋ, ਭਰੀ ਹੋਈ ਹੈ ਨਾ ਸਾਰੀ। ਉੱਧਰ ਦੇਖੋ, ਪਤਾ ਨਹੀਂ ਕੀ ਹੈ ਉੱਥੇ। ਉੱਥੇ ਗਰਾਊਂਡ ਹੈ ਨਾ ਕੋਈ, ਉਹ ਗਰਾਊਂਡ ਬਣਿਆ ਹੋਇਆ, ਦਿਖਾਵਾਂ?
ਖੇਡਣ ਵਾਸਤੇ।
ਹਾਂ, ਖੇਡਣ ਵਾਸਤੇ ਗਰਾਊਂਡ ਹੈਗਾ ਸਾਡੇ। ਤੇ ਇੱਧਰ ਦੇਖੋ ਕਿੰਨਾ ਠੰਡਾ, ਫਸਟ ਕਲਾਸ ਹੈਗਾ ਇੱਧਰ, ਇੱਕਦਮ ਮਸਤ ਹੈ, ਇੰਨਾ ਵਧੀਆ ਮੌਸਮ ਹੈ।
ਦੇਖ ਕੇ ਰੋਡ ਪਾਰ ਕਰੀ।
ਹਾਂ, ਆ ਦੇਖੋ ਗਾਇਸ, ਆ ਦੇਖੋ ਬੱਤਖ ਨਹਿਰ ਦੇ ਵਿੱਚ।
ਇੱਧਰ ਆ ਜਾ, ਰੋਡ ਬੈਠੀ ਹੋਈ ਹੈ।
ਆ ਦੇਖੋ, ਆ ਦੇਖੋ, ਆ ਬੈਠੀ ਹੋਈ ਹੈ।
ਉਹ ਰੇ ਕਿੱਥੇ ਬੈਠੀ ਉਹ,
ਆ ਦੇਖੋ, ਹੁਣੇ ਦੇਖੋ ਪਾਣੀ ਚ ਉਤਰੂ ਥੋੜੀ ਦੇਰ ਚ, ਹਾਲੇ ਪਾਣੀ ਝਾੜਦੀ ਪਈ ਹੈ ਨਾ। ਦੇਖੋ,
ਪਰ ਹੈ ਪੂਰੇ ਕਾਲੇ ਰੰਗ ਦੀ ਨਾ।
ਹਾਂ, ਕਾਲੇ ਰੰਗ ਦੀ ਬੱਤਖ ਹੈ ਆਹ।
ਮੈਂ ਪਹਿਲੀ ਵਾਰ ਦੇਖੀ ਇਹ ਬੱਤਖ
ਆ ਦੇਖੋ।
ਕਿ ਨਹੀਂ।
ਹਾਂ,
ਆਹ ਦੇਖੋ ਜੋਤੀ ਕੀ ਕਰਨਾ ਇਹ ਨਹਿਰ ਤੇ।
ਦਿਖਾਵਾਂ ਹੈਂ?
ਉਹ ਬੈਠੀ, ਹਜੇ ਤੱਕ ਉਤਰੀ ਨਹੀਂ ਉਹ ਪਾਣੀ 'ਚ, ਹਜੇ ਤੱਕ ਉਤਰੀ ਨਹੀਂ। ਆ ਖੜੀ ਆ। ਤੂੰ ਨਹਿਰ ਹੁਣ ਨਹਿਰ ਨਾ ਦੇਖਣ ਚੱਲ ਜੀ ਇੱਥੇ ਭੈਣ, ਨਹਿਰ ਦੇਖਣ ਚੱਲੀ ਹੋਈ ਆ।
ਤੁਹਾਨੂੰ ਪਤਾ ਇੱਥੇ ਇੰਨਾ ਠੰਡਾ ਆ। ਦੇਖੋ ਨਹਿਰ ਹੈ, ਨਾਲ ਪੇੜ ਪੌਦੇ ਦੇਖੋ ਕਿੰਨੇ ਲੱਗੇ ਹੋਏ, ਵੱਡੇ ਵੱਡੇ ਪੇੜ ਦੇਖੋ ਲਾਈਨ ਤਰ ਲੱਗੇ ਹੋਏ ਪਿੱਛੇ ਤੱਕ।
ਪਿੱਛੇ ਪਿੱਛੇ ਵੀ ਆਏ ਹੋਏ ਨੇ।
ਆ ਦੇਖੋ, ਇੰਨੇ ਪੇੜ ਲੱਗੇ ਹੋਏ ਨਾ ਇੱਥੇ, ਬਹੁਤ ਜ਼ਿਆਦਾ ਪੇੜ ਲੱਗੇ, ਇੰਨੀ ਠੰਡੀ ਹਵਾ ਚੱਲਦੀ ਨਾ। ਅਸੀਂ ਆਏ ਸੀ, ਰਸਤੇ 'ਚ ਇੱਥੇ ਰੁਕ ਗਏ। ਮੈਂ ਕਿਹਾ ਇੰਨੀ ਠੰਡੀ ਹਵਾ ਚੱਲਦੀ, ਇੰਨਾ ਵਧੀਆ ਹੈਗਾ ਸਾਰਾ ਕੁਛ ਇੱਥੇ।
ਦੇਖੀ ਕੋਈ ਫੋਨ ਹੀ ਨਾ ਭੈਣ ਚੋ ਮਾਰ ਕੇ ਲੈ ਜਾਂਦੇ ਆ।
ਹਾਂ,
ਹੋਰ ਭੈਣ ਦੀ ਲੈਣ, ਹੋਰ ਭੈਣ ਕੋਈ ਚੱਕ ਕੇ ਲੈ ਜਾਏ ਭੈਣ ਚੋ ਇਹਨਾਂ।
ਇਹ ਕਹਿੰਦੇ ਧਿਆਨ ਰੱਖੀ ਕਿਤੇ ਫੋਨ ਹੀ ਨਾ ਕੋਈ ਚੱਕ ਕੇ ਲੈ ਜਾਏ। ਅੱਜ ਕੱਲ੍ਹ ਲੋਕਾਂ ਦਾ ਪਤਾ ਨਹੀਂ, ਫੋਨ ਹੱਥ 'ਚ ਫੜਿਆ ਉਹਨੇ ਖੋਹ ਕੇ ਭੱਜਣ।
ਹੋਰ ਭੈਣ ਚੋ ਕੋਈ ਹੱਥ ਹੀ ਮਾਰ ਜੇ।
ਹਾਂ, ਆਹ ਦੇਖੋ ਪਿੱਛੇ ਨਹਿਰ ਇੰਨੀ ਭਰੀ ਹੋਈ ਹੈ, ਮੌਸਮ ਇੱਥੇ ਇੰਨਾ ਠੰਡਾ ਹੈ ਬਹੁਤ ਜ਼ਿਆਦਾ।
ਪੇੜ ਦਿਖਾ ਪਿੱਛੇ, ਪੇੜ ਦਿਖਾ।
ਪੇੜ ਦੇਖੋ ਕਿੰਨੇ ਲੱਗੇ ਆ, ਦੇਖੋ ਸਾਰੇ।
ਚੱਲ ਬਸ ਕਰ।
ਅਸੀਂ ਜਾ ਰਹੇ ਹਾਂ, ਇੱਥੇ ਖੜਨ ਦਾ ਬਹੁਤ ਮਨ ਕਰ ਰਿਹਾ ਸੀ ਪਰ ਇੱਥੇ ਖੜੇ ਨਹੀਂ। ਮੇਰੇ ਹਸਬੈਂਡ ਕਹਿੰਦੇ ਜਲਦੀ ਚਲੋ, ਆਪਾਂ ਨੇ ਥੋੜਾ ਉੱਥੇ ਜਿਹੜਾ ਕੰਮ ਹੈ ਉਹ।
ਇੱਥੇ ਪਰ ਇਹ ਕਿ ਖੜੇ ਚੰਗੇ ਨਹੀਂ ਲੱਗਦੇ, ਅਗਲਾ ਮੈਂ ਕਹੂਗਾ ਕੌਣ ਨਾ ਕੌਣ।
ਹਾਂ, ਆ ਇੱਥੇ ਆਪਾਂ ਖੜਾਂਗੇ, ਅਗਲੇ ਕਹਿਣਗੇ ਪਤਾ ਨਹੀਂ ਕਿਉਂ ਖੜੇ ਆ, ਕੀ ਗੱਲ ਆ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲੋਕਾਂ ਦੀ ਸੋਚ ਕਿੱਦਾਂ ਦੀ ਹੈ, ਤਾਂ ਫਿਰ ਮੈਂ ਖੜੀ ਨਹੀਂ। ਤਾਂ ਆਪਾਂ ਘਰੇ ਜਾ ਰਹੇ ਹਾਂ, ਘਰੇ ਨਹੀਂ, ਉੱਥੇ ਦੁਕਾਨ ਤੇ ਜਾ ਰਹੇ, ਜਿਹੜੀ ਦੁਕਾਨ ਤੇ ਜਾ ਰਹੇ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਇਸ ਆ ਆ ਦੇਖੋ ਕਿੰਨੀ ਸੋਹਣੀ ਇੱਥੇ ਕਲੋਨੀਆਂ ਨੇ, ਘਰ ਘੁਰ ਬਣੇ ਹੋਏ ਸੋਹਣੇ ਬਹੁਤ ਜ਼ਿਆਦਾ। ਆ ਦੇਖੋ ਪੇੜ ਪੂੜ ਵੀ ਲੱਗੇ ਹੋਏ, ਸਾਡੇ ਇੱਥੇ ਤਾਂ ਇਹ ਚੀਜ਼ ਹੈ ਨਹੀਂ। ਆ ਦੇਖੋ ਪੇੜ ਕਿਉਂਕਿ ਪਿੱਛੇ ਦਿਖ ਰਹੇ ਹੋਣੇ ਤੁਹਾਨੂੰ। ਆ ਦੇਖੋ ਸਾਡੇ ਇਤਨੇ ਖਾਸ ਨਹੀਂ, ਇੰਨਾ ਵਧੀਆ ਨਹੀਂ ਹੈਗਾ, ਪਰ ਇੱਥੇ ਤਾਂ ਬਹੁਤ ਵਧੀਆ ਦੁਕਾਨਾਂ ਦੁਕੂਨਾਂ ਵੀ ਰੱਖੀਆਂ ਨੇ, ਸਾਰਾ ਕੁਝ ਵਧੀਆ ਆ।
ਸਾਡੇ ਤਾਂ ਇੰਨਾ ਹੈ ਨਹੀਂ ਇੰਨਾ ਖਾਸ।
ਤੇ ਹੁਣ ਆਪਣੇ ਉੱਥੇ ਕੀ ਹੈ, ਚਲੋ ਕੋਈ ਨਾ। ਆ ਚੁੱਕੇ ਆ ਉੱਥੇ, ਆ ਦੇਖੋ ਦੁਕਾਨ ਪਿੱਛੇ ਆਪਾਂ ਲੈਣੀ ਨਿਊਡਲ, ਨਿਊਡਲ ਲੈਣੀ ਸੀ ਤਾਂ ਆ ਚੁੱਕੇ ਨੇ, ਬਸ ਹੁਣ ਅੰਦਰ ਜਾ ਰਹੇ ਆ। ਦੇਖੋ ਇੱਧਰ ਕੀ ਹੈ,
ਉਹ ਬੋਈ ਉਹ ਬੋਈ
ਆ ਦੇਖੋ, ਉਹ ਦੇਖੋ ਜਿਹੜਾ ਰੈੱਡ ਜਿਹਾ ਸੂਟ ਹੈ ਨਾ, ਉਹ ਵਾਲਾ, ਉਹ ਮੈਨੂੰ ਨਾ ਉਹ ਸੂਟ ਬਹੁਤ ਪਸੰਦ ਆਇਆ।
ਉਹ ਸਭ ਤੋਂ ਵੱਡਾ ਕੱਪ
ਮੇਰੇ ਹਸਬੈਂਡ ਲੈ ਨਹੀਂ ਰਹੇ, ਪਰ ਕਹਿੰਦੇ ਤੈਨੂੰ ਬਾਹਰ ਕੀ ਲੈ ਕੇ ਆਇਆ, ਤੂੰ ਸੂਟ ਹੀ ਪਸੰਦ ਕਰਨ ਲੱਗ ਗਈ ਆ।
ਆ ਬਾਹਰ ਲਿਆ ਕੇ ਫਿਰ ਹੀ ਹੈ ਭੈਣ ਤੇ ਸੂਟ ਹੀ ਨਹੀਂ ਮੁੱਕਦੇ, ਭੈਣ ਸਾਰੀ ਦਿਹਾੜੀ ਸੂਟ ਹੀ ਲਈ ਜਾਣੇ
ਆ ਮੈਂ ਕਿਹਾ ਮੈਨੂੰ ਸੂਟ ਲੈ ਦੋ। ਆਹ ਦੇਖੋ ਕਿੰਨਾ ਰਸ਼ ਹੈ ਇੱਥੇ। ਆਹ ਦੇਖੋ ਆਈਸਕ੍ਰੀਮ, ਮੈਂ ਕਿਹਾ ਮੈਨੂੰ ਆਹ ਖੋਏ ਵਾਲੀ ਆਈਸਕ੍ਰੀਮ ਲਿਆ ਕੇ ਦਿਓ, ਕਹਿੰਦੇ ਨਹੀਂ ਲੈਣੀ, ਨਿਊਡਲ ਲੈ ਕੇ ਚੱਲ ਘਰੇ ਚੁੱਪਚਾਪ।
ਆ।
ਆਹ ਦੇਖੋ ਕਿੰਨੇ ਖਰਾਬ ਨੇ। ਤੇ ਅੰਦਰ ਅੰਦਰ ਸਾਈਡ ਹੈ, ਅੰਦਰ ਦਿਖਾਵਾਂ। ਆਹ ਦੇਖੋ ਅੰਦਰ ਸਾਰੇ ਬੈਠੇ ਹੋਏ ਆ, ਅੰਦਰ ਦੀ ਵੀਡੀਓ। ਆਹ ਦੇਖੋ ਸਾਰੇ ਇੱਧਰ ਬੈਠੇ ਹੋਏ ਆ। ਹੁਣ ਸਾਡੀ ਨਿਊਡਲ ਆਉਣ ਵਾਲੀ ਹੈ। ਇਸ ਆ ਦੇਖੋ ਇੱਧਰ ਆ ਸਾਰੇ ਇੱਥੇ ਵਰਾਇਟੀ ਰੱਖੀ ਹੋਈ ਹੈ ਇਹਨਾਂ ਦੇ। ਆ ਦੇਖੋ, ਆ ਦੇਖੋ ਕੇਕ ਪੇਸਟਰੀਆਂ ਕਿੰਨੇ ਸੋਹਣੇ ਸੋਹਣੇ ਹੈਗੇ ਆ। ਆ ਆ ਕੇਕ, ਆ ਦੇਖੋ ਪਿੰਕ ਕਲਰ ਦਾ ਜ਼ਿਆਦਾ ਸੋਹਣਾ ਹੈ।
ਆਈ ਨਹੀਂ ਬਣਾ ਕੇ
ਆ ਦੇਖੋ ਕਿੰਨਾ ਸੋਹਣਾ ਹੈ।
ਬਸ।
ਜਾਣ ਲੱਗਿਆ ਇੱਥੋਂ ਗਾਇਸ। ਤੇ ਨਿਊਡਲ ਆਪਾਂ ਲੈ ਲਈ। ਆ ਦੇਖੋ ਨਿਊਡਲ ਲਿੱਤੀ ਸੀ, ਨਿਊਡਲ ਲੈ ਲਈ ਆ। ਤੇ ਬਸ ਮੌਸਮ ਵੈਸੇ ਠੀਕ ਹੋ ਗਿਆ ਸੀ, ਪਹਿਲਾਂ ਧੁੱਪ ਸੀ, ਹੁਣ ਤਾਂ ਧੁੱਪ ਨਹੀਂ ਹੈਗੀ, ਹੁਣ ਠੀਕ ਹੋ ਗਿਆ। ਹੁਣ ਆਪਾਂ ਤੁਹਾਨੂੰ ਮਿਲਦੇ ਆ ਘਰੇ ਚੱਲ ਕੇ। ਅਸੀਂ ਹੁਣ ਘਰੇ ਆ ਚੁੱਕੇ ਆ ਤਾਂ ਨਿਊਡਲ ਲੈ ਕੇ ਆਏ ਆ, ਤਾਂ ਹੁਣ ਆਪਾਂ ਨਿਊਡਲ ਖਾਵਾਂਗੇ। ਤੇ ਹੁਣ ਬਸ ਗਰਮੀ ਬਹੁਤ ਲੱਗ ਰਹੀ ਸੀ, ਉਹ ਨਹਿਰ ਦੇ ਜਦੋਂ ਨਹਿਰ ਦੇ ਕੋਲ ਗਏ ਉਦੋਂ ਤਾਂ ਠੀਕ ਸੀਗਾ, ਇੱਥੇ ਆ ਕੇ ਤਾਂ ਬਹੁਤ ਗਰਮੀ ਜਿਹੀ ਘਬਰਾਹਟ ਜਿਹੀ ਲੱਗ ਰਹੀ ਹੈ।
ਗਾਇਜ਼, ਹੁਣੀ ਹੁਣੀ ਨਿਊਡਲ ਖਾ ਕੇ ਹਟੀ ਆ। ਆ ਨਿਊਡਲ ਲਫਾਫਾ ਪਿਆ ਤੇ ਨਾਲ ਹੀ ਹੁਣ ਅੰਬ ਖਾਣ ਲੱਗੀ ਹੋਈ ਆ।
ਆ ਨਿਊਡਲ ਆ ਲੈ ਪਾਪਾ।
ਆ ਨਿਊਡਲ ਲਫਾਫਾ ਖਾ ਕੇ ਹਟੀ ਆ, ਉਸ ਤੋਂ ਬਾਅਦ ਨਾਲ ਹੀ ਅੰਬ ਸ਼ੁਰੂ ਕਰ ਲਿਆ। ਹੁਣ ਤੁਸੀਂ ਦੱਸੋ ਕੋਈ ਕਿੰਨਾ ਕੁ ਲਾਲਚੀ ਹੋ ਸਕਦਾ?
ਮੈਂ ਕਿੱਥੇ ਲਾਲਚੀ ਆ, ਝੂਠ ਨਾ ਘੱਟ ਬੋਲਿਆ ਕਰੋ।
ਤੇ ਫਿਰ ਦੱਸੋ ਹੁਣ ਨਿਊਡਲ ਖਾਣ ਤੋਂ ਬਾਅਦ ਅੰਬ ਕੌਣ ਖਾਂਦਾ ਯਾਰ?
ਤੁਸੀਂ ਵੀ ਤਾਂ ਖਾਧੇ ਹੀ ਆ।
ਤੁਹਾਨੂੰ ਮੇਰਾ ਚਿਹਰਾ ਦੇਖ ਕੇ ਲੱਗਦਾ ਕਿ ਮੈਂ ਖਾਦੇ ਹੋਣਗੇ?
ਹੱਥ ਮੂੰਹ ਧੋ ਕੇ ਆ ਗਏ ਨੇ। ਆ ਦੇਖੋ ਇਹਨਾਂ ਦੀ ਪਲੇਟ, ਆ ਮੇਰੀ ਹੈ ਤਾਂ ਇਹਨਾਂ ਦੀ ਆ ਦੇਖੋ।
ਇਹ ਤਾਂ ਇਹਨੇ ਇੱਕ ਛਿੱਲਕ ਪਾਣ ਨੂੰ ਰੱਖਿਆ ਆ, ਇੱਕ ਨਿਊਡਲ ਵਾਸਤੇ ਰੱਖਿਆ ਆ।
ਮੇਰੇ ਛਿੱਲੜ ਤਾਂ ਇਹਦੇ ਵਿੱਚ ਹੈ, ਨਿਊਡਲ ਵਾਲੇ ਲਿਫਾਫੇ 'ਚ। ਐਵੇਂ ਝੂਠ ਬੋਲੀ ਜਾਂਦੇ ਹੋ।
ਇਹ 'ਚ ਤਾਂ ਤੂੰ ਉਹ ਰੱਖੀਆਂ ਚਟਣੀਆਂ।
ਚਟਨੀ ਤਾਂ ਪਈ ਆ ਥੱਲੇ, ਆ ਦੇਖੋ ਚਟਨੀ।
ਦੇਖੇ, ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣੇ ਨੇ, ਪਰ ਮੇਰੇ ਉੱਪਰ ਪੂਰੀ ਬਾਲਟੀ ਪਾ ਦਿੰਦੀ ਹੈ।
ਅੱਛਾ, ਓ ਹਾਂ, ਜਦ ਤੁਸੀਂ ਕੁਝ ਕੀਤੇ ਨਾ ਹੋਵੇ। ਗਾਇਸ, ਆ ਦੇਖੋ, ਮੈਂ ਪਾਣੀ ਭਰਨ ਲੱਗੀ ਸੀ। ਮੈਂ ਕਿਹਾ ਫਟਾਫਟ ਪਾਣੀ ਭਰਦਾ, ਪਾਣੀ ਆਉਂਦਾ ਪਿਆ ਤਾਂ ਹੱਥ ਦੇਖੋ ਕਿਹੋ ਜਿਹੇ ਤੇ ਲਿਬੜੇ ਹੋਏ ਆ ਪਾਊਡਰ ਨਾਲ। ਤੇ ਮੈਂ ਪਾਊਡਰ ਲਾਇਆ ਸੀ ਮੈਂ ਘਰ ਵਾਲੇ ਦੇ ਪਿੱਠ ਤੇ ਪਾਊਡਰ ਲਾਇਆ ਸੀ, ਪਿੱਠ ਤੇ ਹੱਥ ਨਹੀਂ ਪਹੁੰਚਦਾ ਨਾ, ਤਾਂ ਪਾਊਡਰ ਲਾਇਆ ਸੀ। ਤੇ ਹੁਣ ਦੇਖੋ ਮੌਸਮ ਇੱਥੇ ਬਹੁਤ ਗਰਮ ਹੋ ਗਿਆ ਅੱਜ, ਬਹੁਤ ਜ਼ਿਆਦਾ ਗਰਮੀ ਲੱਗਦੀ ਪਈ ਆ ਮੈਨੂੰ। ਮੈਂ ਫਟਾਫਟ ਨਹਾਉਣਾ ਵਾ ਜਾ ਕੇ, ਹੁਣ ਮੈਂ ਵੀ ਪਾਣੀ ਭਰ ਕੇ ਨਹਾ ਲਾਂਗੀ ਬਸ। ਫਿਰ ਉਸ ਤੋਂ ਬਾਅਦ ਆਪਾਂ ਠੰਡੇ ਠੰਡੇ ਕੂਲਰ ਦੇ ਥੱਲੇ ਬੈਠਾਂਗੇ ਆਪਾਂ। ਤੁਸੀਂ ਵੀ ਆ ਜਾਓ ਕੂਲਰ ਅੱਗੇ ਬੈਠਣ ਵਾਸਤੇ। ਗਾਇਸ, ਮੈਂ ਨਾ ਦੇਖੋ ਪਿਆਜ਼ ਟਮਾਟਰ ਕੱਟਣ ਲੱਗੀ ਤਾਂ ਚਿੱਟੇ ਛੋਲੇ ਬਣਾਏ ਸੀ ਅੱਜ। ਤੇ ਚਿੱਟੇ ਛੋਲੇ ਬਣਾ ਕੇ ਫਟਾਫਟ ਆਪਾਂ ਤਿਆਰ ਹੋ ਗਏ। ਤੇ ਨਾ ਮੈਂ ਅੱਜ ਚੌਲ ਬਣਾਉਂਗੀ। ਅੱਜ ਨਾ ਥੋੜੀ ਜਿਹੀ ਮੈਂ ਜ਼ਿਆਦਾ ਖੁਸ਼ ਆ। ਮੈਂ ਅੱਜ ਬਾਹਰ ਵੀ ਗਈ ਸੀ। ਇੱਕ ਤਾਂ ਖੁਸ਼ੀ ਦੀ ਗੱਲ ਆ, ਉਹ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦੱਸਾਂਗੇ ਆਪਾਂ ਤੇ ਕੀ ਖੁਸ਼ੀ ਦੀ ਗੱਲ ਆ। ਤੇ ਬਹੁਤ ਹੀ ਮੇਰੇ ਹਸਬੰਡ ਸਭ ਤੋਂ ਜ਼ਿਆਦਾ ਖੁਸ਼ ਨੇ, ਮੈਂ ਤਾਂ ਹੈਗੀ ਆ। ਉਹ ਜਿੱਦਾਂ ਮੈਨੂੰ ਬੋਲਦੇ ਹੁੰਦੇ ਸੀ ਨਾ, ਸਭ ਕੁਝ ਕਹਿੰਦੇ ਹੁੰਦੇ ਸੀ, ਤਾਂ ਉਹਨਾਂ ਦੇ ਦਿਮਾਗ ਦਾ ਹੁਣ ਮਤਲਬ ਵਹਿਮ ਸੀ, ਉਹ ਦੂਰ ਹੋ ਗਿਆ ਵਾ ਤੇ ਉਹ ਬਹੁਤ ਖੁਸ਼ ਨੇ। ਤੇ ਮੈਂ ਤੁਹਾਨੂੰ ਕੱਲ੍ਹ ਦੱਸੂਗੀ ਵੀਡੀਓ 'ਚ ਕਿ ਕੀ ਖੁਸ਼ੀ ਦੀ ਗੱਲ ਹੈਗੀ ਆ। ਪਲੀਜ਼ ਮੇਰੀ ਵੀਡੀਓ 'ਚ ਐਂਡ ਤੱਕ ਬਣੇ ਰਹੋ। ਗਾਇਸ, ਆ ਦੇਖੋ, ਮੈਂ ਟਮਾਟਰ ਪਿਆਜ਼ ਛਿੱਲੇ ਸੀ, ਹੁਣ ਬਸ ਮਿਕਸੀ 'ਚ ਮਿਕਸ ਕਰਨੇ ਆ। ਤੇ ਨਾ ਮੈਂ ਫਟਾਫਟ ਤੜਕਾ ਲਾ ਲੈਂਦੀ ਹਾਂ, ਟਾਈਮ ਜ਼ਿਆਦਾ ਹੋ ਗਿਆ। ਤੇ ਅੱਜ ਆਪਾਂ ਬਾਹਰ ਗਏ ਸੀ, ਬਾਹਰ ਬਹੁਤ
ਤੇ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗੇ, ਦੱਸਿਓ ਜ਼ਰੂਰ।
ਹਾਂ, ਅੱਜ ਦਾ ਬਲੌਗ ਕਿਹੋ ਜਿਹਾ ਲੱਗੇ ਕਮੈਂਟ 'ਚ ਦੱਸਿਓ। ਤੇ ਅਸੀਂ ਬਾਹਰ ਗਏ ਸੀ ਨਾ, ਥੋੜ੍ਹੀ ਜਿਹੀ ਮਤਲਬ ਕਿ ਮਜ਼ਾ ਆਇਆ ਸੀ। ਘਰੇ ਆ ਕੇ ਫਿਰ ਉਹੀ ਗਰਮੀ ਗਰਮੀ।
ਤੇ ਖੁਸ਼ਖਬਰੀ,
ਹਾਂ, ਇੱਕ ਖੁਸ਼ਖਬਰੀ ਤਾਂ ਹੈਗੀ ਹੈ, ਪਰ ਅੱਜ ਨਹੀਂ ਦੱਸਣਾ, ਕੱਲ੍ਹ ਦੱਸਾਂਗੇ। ਜੇ ਤੁਸੀਂ ਖੁਸ਼ਖਬਰੀ ਜਾਣਨਾ ਚਾਹੁੰਦੇ ਹੋ ਤਾਂ ਕੱਲ੍ਹ ਦੀ ਵੀਡੀਓ ਜ਼ਰੂਰ ਪੂਰੀ ਦੇਖਿਓ।
ਕੱਲ੍ਹ ਦੀ ਵੀਡੀਓ ਵਿੱਚ ਬਹੁਤ ਵੱਡੀ ਖੁਸ਼ਖਬਰੀ ਹੈ ਸਾਡੇ ਲਈ, ਤਾਂ ਸਪੈਸ਼ਲ ਜ਼ਿਆਦਾ ਬਹੁਤ ਵੱਡੀ ਖੁਸ਼ਖਬਰੀ ਆ।
ਤੁਸੀਂ ਲੋਕ ਜਿਹੜੇ ਸਾਨੂੰ ਸਪੋਰਟ ਕਰਦੇ ਉਹਨਾਂ ਲਈ ਵੀ ਬਹੁਤ ਵੱਡੀ ਹੋਊਗੀ ਖੁਸ਼ਖਬਰੀ, ਕਿ ਮਤਲਬ ਕਿ ਸਾਡੇ ਨਾਲ ਤੁਸੀਂ ਬਹੁਤ ਖੁਸ਼ ਹੋ ਜਾਓਗੇ ਖੁਸ਼ਖਬਰੀ ਜਾਣ ਕੇ। ਤੇ ਮੈਂ ਨਾ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਕੋਈ ਸਪੈਸ਼ਲ ਚੀਜ਼ ਦੱਸਾਂਗੀ, ਤਾਂ ਤੁਸੀਂ ਪਲੀਜ਼ ਲਾਈਕ ਕਮੈਂਟ ਕਰਦੇ ਰਹੋ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੇ ਗਾਇਸ, ਤੁਸੀਂ ਜਿਹੜੀ ਮੇਰੀ ਕੱਲ੍ਹ ਦੀ ਵੀਡੀਓ ਸੀ ਔਰ ਪਰਸੋਂ ਦੀ ਵੀਡੀਓ, ਉਹਨੂੰ ਇੰਨਾ ਪਿਆਰ ਦਿੱਤਾ, ਇੰਨੇ ਲਾਈਕ ਕੀਤੇ, ਛਿਆਨਵੇਂ ਲਾਈਕ ਹੋ ਗਏ, ਉਹਦੇ ਲਈ ਬਹੁਤ ਬਹੁਤ ਧੰਨ ਛਿਆਸੀ ਲਾਈਕ ਹੋ ਗਏ, ਬਹੁਤ ਬਹੁਤ ਧੰਨਵਾਦ।
ਛਿਆਨਵੇਂ ਨਹੀਂ, ਹਾਂ ਛਿਆਸੀ ਤੇ ਨੌ ਸੌ ਅਠੱਤਰ ਵਿਊ ਇੱਕ ਦਿਨ ਦੇ ਵਿੱਚ, ਤੇ ਉਹ ਹੋ ਬਹੁਤ ਬਹੁਤ thanks ਉਹਦਾ, ਮਤਲਬ ਕਿ ਵਨ ਕੇ ਹੀ ਹੋ ਗਏ।
ਹਾਂ, ਤੁਸੀਂ ਲੋਕਾਂ ਨੇ ਇੰਨਾ ਸਪੋਰਟ ਕੀਤਾ, ਮੈਨੂੰ ਪਤਾ ਲੱਗ ਗਿਆ ਤੁਸੀਂ ਲੋਕ ਸਾਡੇ ਨਾਲ ਹੀ ਖੜ੍ਹੇ ਹੋ। ਤਾਂ ਪਲੀਜ਼ ਇੱਦਾਂ ਹੀ ਕਰਦੇ ਰਿਹਾ ਕਰੋ। ਥੋੜ੍ਹਾ ਜਿਹਾ ਮਤਲਬ ਸਾਡਾ ਕੁਛ ਹੋ ਜਾਊਗਾ ਜਾਂ ਸਾਡੇ ਘਰੇ ਬਹੁਤ ਜ਼ਿਆਦਾ ਪ੍ਰੋਬਲਮ ਨੇ, ਤਾਂ ਅਸੀਂ ਇੱਦਾਂ ਵੀਡੀਓ ਵਗੈਰਾ ਬਣਾਉਂਦੇ ਹਾਂ, ਅਦਰਵਾਈਜ਼ ਸਾਨੂੰ ਲੋੜ ਨਹੀਂ।
ਤੇ ਅੱਜ ਇਹ ਸਪੈਸ਼ਲੀ ਬਾਹਰ ਗਈ ਸੀਗੀ, ਲੜ ਲੁੜ ਕੇ ਗਈ ਸੀ ਬਾਹਰ। ਤੇ ਦੱਸਿਓ ਜ਼ਰੂਰ ਕਿ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ।
ਤੇ ਕਮੈਂਟ ਕਰਕੇ ਇਹ ਵੀ ਦੱਸਿਆ ਕਰੋ ਕਿ ਜੇ ਵੀਡੀਓ ਨਹੀਂ ਚੰਗੀ ਲੱਗ ਰਹੀ ਇੱਕ ਹੀ ਚੀਜ਼ ਤੇ, ਕੁਝ ਦੱਸ ਦਿਆ ਕਰੋ ਕਿ ਇਸ ਤਰ੍ਹਾਂ ਨਹੀਂ ਤੇ ਇਸ ਤਰ੍ਹਾਂ ਦੇ ਵਲੌਗ ਬਣਾਓ ਜਾਂ ਕੁਝ ਕਰੋ, ਪਰ ਦੱਸਿਆ ਜ਼ਰੂਰ ਦੱਸਿਆ ਕਰੋ।
ਹਾਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਚੀਜ਼ ਚਾਹੀਦੀ ਆ। ਸਾਡੇ ਇੱਥੇ ਤਾਂ ਬਹੁਤ ਜ਼ਿਆਦਾ ਹੈਗਾ। ਹੁਣ ਆਪਾਂ ਥੋੜ੍ਹੀ ਟਾਈਮ ਤੱਕ ਬਾਹਰ ਆਉਣਾ ਜਾਣਾ ਸਟਾਰਟ ਕਰਾਂਗੇ, ਬਾਹਰ ਦੇ ਬਲੌਗ ਬਣਾਵਾਂਗੇ, ਕਿੱਥੇ ਕਿੱਥੇ ਜਾਵਾਂਗੇ ਉੱਥੇ ਦਾ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਤੇ ਸਾਡੇ ਨਾ ਮਤਲਬ ਕਿ ਜਿੱਦਾਂ ਇੱਥੇ ਨਾ ਆਂਢ ਗੁਆਂਢ 'ਚ ਥੋੜ੍ਹਾ ਇੱਦਾਂ ਹੀ ਹੈ, ਤਾਂ ਅਸੀਂ ਬਾਹਰ ਜਾਂਦੇ ਨਹੀਂ। ਤਾਂ ਹੁਣ ਆਪਾਂ ਪੱਕਾ ਬਾਹਰ ਜਾਵਾਂਗੇ ਤੇ ਨਿਊ ਨਿਊ ਵੀਡੀਓਜ਼ ਲੈ ਕੇ ਆਵਾਂਗੇ, ਨਿਊ ਨਿਊ ਚੀਜ਼ਾਂ ਲੈ ਕੇ ਆਵਾਂਗੇ, ਤੇ ਕਿੱਥੇ ਜਾਂਦੇ, ਕਿੱਥੇ ਆਉਂਦੇ, ਕੀ ਖਾਂਦੇ, ਸਭ ਕੁਝ ਦੱਸਾਂਗੇ ਤੁਹਾਨੂੰ।
ਤੇ ਇਸ ਵੀਡੀਓ ਨੂੰ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਹੰਡਰਡ ਲਾਈਕ ਤਾਂ ਕਰ ਹੀ ਦਿਓ ਜੀ, ਹੰਡਰਡ ਲਾਈਕ ਤਾਂ ਚਾਹੀਦੇ ਨੇ।
ਹਾਂ, ਹੰਡਰਡ ਹੰਡਰਡ ਲਾਈਕ ਕਰ ਦਿਓ ਤੇ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਤੇ ਕੱਲ੍ਹ ਦੀ ਵੀਡੀਓ ਮਿਸ ਨਾ ਕਰਿਓ, ਕੱਲ੍ਹ ਦੀ ਵੀਡੀਓ ਵਿੱਚ ਇੱਕ ਬਿਗ ਗੁੱਡ ਨਿਊਜ਼ ਹੈ ਤੁਹਾਡੇ ਸਾਰਿਆਂ ਵਾਸਤੇ।
ਸਪੈਸ਼ਲ। ਹਾਂ, ਤੇ ਪਲੀਜ਼ ਬਣੇ ਰਹੋ ਕੱਲ੍ਹ ਦੇ ਵੀਡੀਓ ਤੇ। ਅੱਜ ਦਾ ਬਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਤੇ ਪਲੀਜ਼ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਓਕੇ, ਬਾਏ।